ਕਿਸਾਨ ਮਿੱਤਰੋ, ਅੱਜ ਆਪਾਂ ਗੱਲ ਕਰਨ ਵਾਲੇ ਹਾਂ ਜੀ ਅਮਰੂਦ ਦੀਆਂ ਵੈਰਾਈਟੀਆਂ ਬਾਰੇ। ਆਪਾਂ ਖੜੇ ਹਾਂ ਜੀ ਇਸ ਸਮੇਂ ਮਲੇਰਕੋਟਲਾ ਗੁਲਿਸਤਾਨ ਨਰਸਰੀ 'ਚ। ਕਾਫੀ ਉਰੇ ਲੰਬਾ ਸਟਾਕ ਪਿਆ, ਇੱਕ ਵਾਰ ਨਿਗਾਹ ਮਰਵਾ ਦਿਓ ਬਾਈ ਸਟਾਕ ਤੇ। ਕਾਫੀ ਲੰਬਾ ਉਰੇ ਸਟਾਕ ਪਿਆ, ਬਹੁਤ ਹਜ਼ਾਰਾਂ 'ਚ ਹੀ ਬੂਟਾ ਪਿਆ ਅਮਰੂਦ ਦਾ। ਤੇ ਇਹ ਵੀਡੀਓ ਉਹ ਭਰਾਵਾਂ ਲਈ ਹੈ ਜਿਹੜੇ ਅਮਰੂਦ ਦਾ ਬਾਗ ਲਗਾਉਣਾ ਚਾਹੁੰਦੇ ਨੇ, ਤੇ ਇਹ ਉਹਨਾਂ ਲਈ ਵੀ ਵੀਡੀਓ ਜਿਹੜੇ ਅਮਰੂਦ ਦੀ ਇੱਕ ਦੋ ਬੂਟੇ ਆਪਣੇ ਘਰ ਲਗਾਉਣਾ ਚਾਹੁੰਦੇ ਨੇ ਅਮਰੂਦ ਖਾਣ ਵਾਸਤੇ, ਉਹ ਵੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਕਾਫੀ ਇੰਪੋਰਟੈਂਟ ਇਹ ਵੀਡੀਓ ਆ। ਤਾਂ ਚਲੋ ਆਪਾਂ ਵੀਡੀਓ ਸ਼ੁਰੂ ਕਰਦੇ। ਸਭ ਤੋਂ ਪਹਿਲਾਂ ਆਪਾਂ ਜਿਹੜੇ ਤੁਹਾਨੂੰ ਅਮਰੂਦ ਦੀ ਵੈਰਾਈਟੀ ਦਿਖਾਉਣੀ ਆ, ਉਹ ਹੈਗੇ ਜੀ ਆਹ ਹਿਸਾਰ ਸਫੈਦਾ ਅਮਰੂਦ। ਆਹ ਦੇਖ ਸਕਦੇ ਹੋ, ਕਾਫੀ ਵਧੀਆ ਉਰੇ ਪਲਾਂਟ ਨੇ। ਇੱਧਰ ਨੂੰ ਇੱਕ ਵਾਰ ਨਿਗਾਹ ਮਰਵਾ ਦਿਓ। ਤੇ ਆਹ ਦੇਖੋ ਬੂਟੇ ਬਈ ਹਰੇ ਭਰੇ ਨੇ, ਬੜੇ ਬੂਟੇ ਦਿਖਾ ਦਿਓ ਥੋੜਾ। ਆਹ ਬੂਟੇ ਬਈ ਹਰੇ ਭਰੇ ਨੇ ਐਨ ਪੂਰੇ ਚੰਗੀ ਤਰ੍ਹਾਂ, ਤੇ ਪੂਰੀ ਫੁੱਲ ਗਾਰੰਟੀ ਹੋਊਗੀ ਵੈਰਾਈਟੀ ਦੀ। ਜਿਵੇਂ ਤੁਹਾਨੂੰ ਹਿਸਾਰ ਸਫੈਦਾ ਕਹਿੰਦਾ ਤਾਂ ਹਿਸਾਰ ਸਫੈਦਾ ਹੀ ਨਿਕਲੂਗਾ। ਆਹ ਬਈ ਇੱਧਰ ਨਿਗਾਹ ਮਰਵਾ ਦਿਓ ਮਾੜਾ ਜਿਹਾ। ਆਹ ਦੇਖ ਸਕਦੇ ਹੋ ਬਾਈ ਬੂਟੇ, ਠੀਕ ਹੈ ਜੀ, ਸਾਰੇ ਬੂਟੇ ਹਰੇ ਭਰੇ ਨੇ। ਤੇ ਜਿਹੜਾ ਇਹਨਾਂ ਦਾ ਰੇਟ ਆ, ਅਗਰ ਉਹ ਤੁਸੀਂ ਪੁੱਛਣਾ ਆ ਤਾਂ ਆਪਣੇ ਨਾਲ ਨੰਬਰ ਤੇ ਸੰਪਰਕ ਵੀ ਕਰ ਸਕਦੇ ਹੋ, ਜਿਹੜਾ ਆਪਣਾ ਨੰਬਰ ਹੁਣ ਸਕਰੀਨ ਤੇ ਆ ਰਿਹਾ। ਤੇ ਆਪਾਂ ਲੋਕੇਸ਼ਨ ਵੀ ਆਹੀ ਵੀਡੀਓ ਦੱਸਾਂਗੇ। ਤੇ ਦੋਸਤੋ, ਆਹ ਵੀਡੀਓ ਜੀ ਮੈਂ ਸਪੈਸ਼ਲ ਤਾਂ ਬਣਾ ਰਿਹਾ ਤਾਂ ਕਿ ਆਪਾਂ ਤੁਹਾਡੇ ਤੱਕ ਆਪਣੀ ਵੈਰਾਈਟੀ ਪਹੁੰਚਾ ਸਕੀਏ। ਬਾਕੀ ਇਹ ਜਿਹੜੇ ਪੌਦੇ ਨੇ, ਇਹਨਾਂ ਨੂੰ ਫਲ ਵੀ ਵਧੀਆ ਆ ਰਿਹਾ ਤੇ ਪੂਰੇ ਗਰੰਟੀਦਾਰ ਪੌਦੇ ਨੇ। ਚਾਹੇ ਤੁਸੀਂ ਪੱਕਾ ਬਿੱਲ ਵੀ ਕਟਾ ਕੇ ਆਪਾਂ ਤੋਂ ਲੈ ਕੇ ਜਾ ਸਕਦੇ ਹੋ, ਠੀਕ ਹੈ ਜੀ, ਕਿਉਂਕਿ ਆਪਾਂ ਕਾਫੀ ਲੰਬਾ ਤਜਰਬਾ ਆਪਣਾ, 30-35 ਸਾਲ ਦੀ ਪੁਰਾਣੀ ਨਰਸਰੀ ਹੈ ਜੀ ਇਹ ਮਲੇਰਕੋਟਲੇ ਦੀ, ਬਹੁਤ ਹੀ ਫੇਮਸ ਵੀ ਨਰਸਰੀ ਵੀ ਹੈ ਇਹ। ਤੇ ਹੁਣ ਆਪਾਂ ਤੁਹਾਨੂੰ ਹੋਰ ਵੈਰਾਈਟੀ ਵੀ ਦਿਖਾਣੇ, ਆਪਾਂ ਨੇ ਤੁਹਾਨੂੰ ਇਹ ਅਮਰੂਦ ਤਾਂ ਦਿਖਾਤਾ। ਤੇ ਦੋਸਤੋ, ਆਪਣੇ ਕੋਲ ਇਸ ਤਰ੍ਹਾਂ ਨਹੀਂ ਹੈਗਾ ਜੀ ਕਿ ਇਕੱਲੀ ਤੁਹਾਨੂੰ ਆਹ ਹਿਸਾਰ ਸਫੈਦਾ ਅਮਰੂਦ ਹੀ ਮਿਲੂ, ਆਪਣੇ ਕੋਲ ਹੋਰ ਵੀ ਵੈਰਾਈਟੀਆਂ ਮਿਲ ਜਾਣਗੀਆਂ। ਤੇ ਬਾਈ ਆਪਣੇ ਕੋਲ ਉਹ ਤੁਹਾਨੂੰ ਸਾਰੀਆਂ ਵੈਰਾਈਟੀਆਂ ਅਮਰੂਦਾਂ ਦੀਆਂ ਮਿਲ ਜਾਣਗੀਆਂ ਜਿਨ੍ਹਾਂ ਦੇ ਅੱਜ ਕੱਲ੍ਹ ਬਾਗ ਲੱਗ ਰਹੇ ਨੇ। ਆਪਣੇ ਕੋਲ ਤੁਹਾਨੂੰ ਆਹ ਤਾਈਵਾਨ ਪਿੰਕ ਅਮਰੂਦ ਪਿਆ, ਇਹ ਵੀ ਮਿਲ ਜਾਏਗਾ। ਆਹ ਜਿਹੜਾ ਅਮਰੂਦ ਦੇਖ ਰਹੇ ਹੋ ਜੀ, ਇਹ ਹੈਗਾ ਜੀ ਐਪਲ ਕ੍ਰੋਸ, ਇਹ ਵੈਰਾਈਟੀ ਮਿਲ ਜੂ। ਲਲਿਤ ਅਮਰੂਦ ਮਿਲ ਜੂ, L49 ਅਮਰੂਦ ਮਿਲ ਜੂ, ਇਲਾਹਾਬਾਦੀ ਸਫੈਦਾ, ਰੈੱਡ ਡਾਇਮੰਡ। ਆਪਣੇ ਕੋਲ ਅਮਰੂਦ ਦੀਆਂ ਬਹੁਤ ਵੈਰਾਈਟੀਆਂ ਤੁਹਾਨੂੰ ਮਿਲ ਜਾਣਗੀਆਂ, ਠੀਕ ਹੈ ਜੀ। ਲਗਭਗ ਤੁਹਾਨੂੰ ਸਾਰੀਆਂ ਵੈਰਾਈਟੀਆਂ ਆਪਣੇ ਕੋਲ ਅਵੇਲੇਬਲ ਨੇ ਤੇ ਆਪਣੇ ਕੋਲ ਹੋਰ ਫਰੂਟ ਪਲਾਂਟ ਸਾਰੇ ਤਰ੍ਹਾਂ ਦੇ ਤੁਹਾਨੂੰ ਮਿਲ ਜਾਣਗੇ। ਇਹ ਇਕੱਲੀ ਅਮਰੂਦ ਦੀ ਵੀਡੀਓ ਤਾਂ ਕਰਕੇ ਮੈਂ ਅਮਰੂਦ ਦੀ ਗੱਲ ਹੀ ਕਰ ਰਿਹਾ। ਤੇ ਦੋਸਤੋ, ਅੱਜ ਦੇ ਲਈ ਤਾਂ ਜੀ ਆਪਾਂ ਤੁਹਾਨੂੰ ਇੰਨਾ ਕੁ ਦਿਖਾਣਾ ਸੀਗਾ, ਅਮਰੂਦ ਦਿਖਾਣਾ ਸੀ, ਆਪਣੇ ਤੁਹਾਨੂੰ ਦਿਖਾਤਾ। ਵੈਰਾਈਟੀਆਂ ਆਪਣੇ ਕੋਲ ਹੋਰ ਵੀ ਨੇ, ਆਪਾਂ ਜ਼ਿਆਦਾ ਵੈਰਾਈਟੀਆਂ ਦਿਖਾਉਂਦੇ ਤਾਂ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ। ਬਾਕੀ ਤੁਸੀਂ ਆਪਣੇ ਨਾਲ ਫੋਨ ਤੇ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ ਤੇ ਇਹ ਇਹਨਾਂ ਨੂੰ ਹੋਰ ਦੇ ਨਾਲ ਵੀ ਸ਼ੇਅਰ ਕਰ ਦਿਓ ਜਾਣਕਾਰੀ ਵਜੋਂ। ਤੇ ਧੰਨਵਾਦ ਜੀ। ਤੇ ਬਾਈ ਜੀ, ਆਪਾਂ ਇਹਨਾਂ ਤੋਂ ਐਡਰੈਸ ਵੀ ਪੁੱਛ ਲੈਂਦੇ ਆ। ਬਾਈ ਜੀ, ਆਪਣਾ ਨਾਮ ਕੀ ਹੈ ਜੀ?
ਮੁਹੰਮਦ ਨਾਸਰ ਜੀ।
ਉਰੇ ਤੁਸੀਂ ਮਾਲੀ ਹੋ ਜੀ?
ਜੀ।
ਅੱਛਾ ਬਾਈ ਜੀ, ਐਡਰੈਸ ਕੀ ਹੈ ਨਰਸਰੀ, ਅਗਰ ਕਿਸੇ ਨੇ ਬੂਟੇ ਲੈਣ ਆਉਣਾ ਹੋਵੇ ਤਾਂ?
ਨਰਸਰੀ ਦਾ ਐਡਰੈਸ ਹੈ ਜੀ ਮਲੇਰਕੋਟਲਾ, ਸਰੋਦ ਰੋਡ ਬਾਈਪਾਸ, ਗੁਲਿਸਤਾਨ ਨਰਸਰੀ।
ਅੱਛਾ।
ਤੁਹਾਨੂੰ ਗੂਗਲ ਤੇ ਵੀ ਸਮਝ ਲਓ ਰਿਸਰਚ ਕਰਕੇ ਦੇਖ ਲਿਓ।
ਅੱਛਾ, ਗੂਗਲ ਤੇ ਲੋਕੇਸ਼ਨ ਹੈਗੀ ਆਪਣੀ?
ਹੈਗੀ ਹੈ ਜੀ।
ਆਹੀ ਭਰ ਕੇ ਆ ਸਕਦੇ ਨੇ ਗੁਲਿਸਤਾਨ। ਬਾਈ ਤੁਸੀਂ ਆਹ ਦੇਖੋ, ਜਿਹੜਾ ਆਹ ਲਿਖਿਆ ਆ ਰਿਹਾ, ਇਹ ਭਰ ਕੇ ਵੀ ਤੁਸੀਂ ਆ ਸਕਦੇ ਹੋ ਨਰਸਰੀ 'ਚ। ਤੇ ਆਹ ਬਾਈ ਇਹਨਾਂ ਦਾ ਨੰਬਰ ਵੀ ਆ ਰਿਹਾ, ਇਹਨਾਂ ਤੇ ਵੀ ਸੰਪਰਕ ਕਰ ਸਕਦੇ ਹੋ। ਬਾਈ ਜੀ ਧੰਨਵਾਦ, ਇਹ ਕਾਫੀ ਸਮੇਂ ਤੋਂ ਉਰੇ ਕੰਮ ਕਰ ਰਹੇ ਨੇ ਬਾਈ। ਠੀਕ ਹੈ ਜੀ ਬਾਈ, ਧੰਨਵਾਦ ਜੀ।
ਠੀਕ ਹੈ ਜੀ।
ਹਾਂਜੀ, ਅਤੇ ਦੋਸਤੋ, ਇੱਕ ਵਾਰ ਤੁਸੀਂ ਜਿਹੜਾ ਹੈਗਾ ਆਪਣੇ ਨਰਸਰੀ ਜ਼ਰੂਰ ਆਈਓ, ਤੁਹਾਨੂੰ ਪਤਾ ਲੱਗ ਜਾਏਗਾ ਆਪਣੀ ਵੈਰਾਈਟੀ ਬਾਰੇ। ਠੀਕ ਹੈ ਜੀ, ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ ਕਿਉਂਕਿ ਆਪਣੇ ਕੋਲ ਵੈਰਾਈਟੀ ਕਾਫੀ ਆ ਤੇ ਹੋਰ ਆਪਣੇ ਕੋਲ ਸਾਰੇ ਫਲਦਾਰ ਬੂਟੇ ਮਿਲ ਜਾਣਗੇ ਜਿਹੜੇ ਕਿ ਪੰਜਾਬ 'ਚ ਲਗਭਗ ਕਾਮਯਾਬ ਨੇ। ਤੇ ਜੀ ਹੁਣ ਆਪਾਂ ਅਗਲੀ ਵੀਡੀਓ 'ਚ ਮਿਲਾਂਗੇ, ਉਦੋਂ ਤੱਕ ਲਈ ਧੰਨਵਾਦ। ਅਗਰ ਆਪਣੇ ਨਾਲ ਜੁੜਨਾ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਜੀ। ਧੰਨਵਾਦ ਦੋਸਤੋ।